ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਅਮਨ ਸਿੰਘ ਘਰਾਚੋਂ ਵੀਰੇ। ਅੱਜ ਤੁਹਾਨੂੰ ਜਾਣਕਾਰੀ ਦਿੰਦੇ ਆ, ਜਿਹੜੀ ਅਸੀਂ ਆਹ ਬੋਤਲ ਵੇਸਟ ਕਰਕੇ ਸਿੱਟ ਦਿੰਦੇ ਆ, ਇਹਨੂੰ ਅਸੀਂ ਗਮਲਾ ਬਣਾ ਸਕਦੇ ਆ ਦੁਪਹਿਰ ਖੜੀ ਦਾ। ਤੇ ਆਹ ਦੇਖੋ, ਸੁਰਾਖ ਕੱਢ ਰਿਹਾ ਮੈਂ, ਸੁਰਾਖ ਤੁਸੀਂ ਕੱਢ ਸਕਦੇ ਹੋ ਇਹਦੇ ਵਿੱਚ। ਕੱਢ ਲਓ ਮਿਣ ਕੇ ਸੁਰਾਖ। ਤੇ ਉਦੋਂ ਬਾਅਦ ਕੀ ਹੈ, ਸੁਰਾਖ ਕੱਢੋ ਤੇ ਮੰਨ ਲਓ ਇਹ ਕੰਮ ਲੈ ਸਕਦੇ ਆਪਾਂ, ਇਹ ਕੰਮ ਆਉਂਦੇ ਸਾਡੇ ਲੈ ਸਕਦੇ ਹਾਂ। ਇਹ ਤੁਹਾਨੂੰ ਦੱਸ ਦਿਆਂ ਵੀ ਇਹ ਸੁਰਾਖ ਕੱਢ ਕੇ ਸੁਰਾਖ 'ਚ ਰੱਖੋ ਬਈ। ਦੁਪਹਿਰ ਖੜੀ ਲੈ ਲਓ, ਦੁਪਹਿਰ ਖੜੀ ਨੂੰ ਫਿਰ ਕੀ ਕਰੋ, ਆਪਣਾ ਸੁਰਾਖ 'ਚ ਭਰ ਲਓ, ਐਂ ਲਾ ਲਓ ਤੇ ਜਿੰਨੇ ਸੁਰਾਖ ਤੁਹਾਨੇ ਕੱਢੇ ਨੇ ਉਹਦੇ ਵਿੱਚ ਰੱਖ ਲਓ। ਉਦੋਂ ਆਹ ਦੇਖੋ, ਆਪਾਂ ਪਹਿਲਾਂ ਲਗਾ ਇੱਕ ਹੋਰ ਐਕਸਪੈਰੀਮੈਂਟ ਕਰਦੇ, ਜਦੋਂ ਇਹਦੇ ਫੁੱਲ ਲੱਗਣਗੇ ਫਿਰ ਵੀਡੀਓ ਪਾਵਾਂਗੇ ਵੀਰੇ, ਫਿਰ ਦੇਖਿਓ ਕਿਆ ਬਾਤ ਹੈ। ਇਹੋ ਜਿਹੇ ਕੰਮ ਬਾਅਦ 'ਚ ਦਿਖਾਉਣਾ ਜੀ।
ਹੁਣ ਬੋਲੋਗੇ ਤੁਸੀਂ ਦੁਬਾਰੇ?
ਆਹ ਦੇਖੋ, ਮਿਕਸ ਕਰੀ ਹੋਈ ਮਿੱਟੀ ਆਪਾਂ ਨੇ ਰੱਖੀ ਹੈ ਵੀਰੇ। ਇਹਦੇ ਵਿੱਚ ਗੋਹਾ ਤੇ ਮਿੱਟੀ ਦੋਏ ਮਿਕਸ ਕਰਕੇ ਰੱਖੀ ਆਪਣੇ ਬੋਰੀ 'ਚ ਸਪੈਸ਼ਲ, ਵਧੀਆ ਖੇਤ ਦੀ ਲਿਆ ਕੇ, ਤੇ ਭਰ ਕੇ ਇਹਨੂੰ ਰੱਖ ਲਓ।
ਬਸ।
ਪਾਣੀ ਪਾਓ ਜਿੰਨਾ ਕੁ ਲੋੜ ਮੁਤਾਬਕ ਨਿਕਲੂਗਾ, ਥੋੜਾ ਜਿਹਾ ਡੁਬੋ ਵੀ ਸਕਦੇ ਹੋ ਉਹਨੂੰ ਪਾਣੀ ਦੇ ਵਿੱਚ, ਕਿਉਂਕਿ ਹਲਕਾ ਹਲਕਾ ਜਿਹਾ ਇੱਕ ਵਾਰ ਇਹ ਜੰਮ ਗਿਆ, ਸਮਝ ਲਓ ਤੁਹਾਡਾ ਗਮਲਾ ਤਿਆਰ ਹੈ। ਤੇ ਜਦੋਂ ਫੁੱਲ ਨਿਕਲਣਗੇ, ਉਦੋਂ ਬਾਅਦ ਫੇਰ ਦਿਖਾਵਾਂਗੇ ਤੁਹਾਨੂੰ, ਫੇਰ ਤੁਸੀਂ ਦੱਸਿਓ ਵੀ ਕਹੀ ਸਲਾਹ ਲੱਗੀ, ਕਿਉਂਕਿ ਠੰਡਾ ਪੀ ਕੇ ਸਿੱਟ ਦਿੰਦੇ ਨੇ। ਵੈਸੇ ਮੈਂ ਠੰਡਾ ਪੀਣ ਦੇ ਹੱਕ 'ਚ ਹੈ ਨਹੀਂ, ਮਾੜੀ ਚੀਜ਼ ਹੈ, ਪਰ ਆਹ ਚੀਜ਼ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇਹ ਸਾਨੂੰ ਕਮੈਂਟ ਕਰਕੇ ਤੇ ਸ਼ੇਅਰ ਕਰਕੇ ਪੱਕਾ
ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਸਾਨੂੰ ਹੌਸਲਾ ਮਿਲਦਾ ਤੁਹਾਡੀਆਂ ਗੱਲਾਂ 'ਚੋਂ ਤੇ ਕੁਛ ਨਵਾਂ ਸਿੱਖਣ ਨੂੰ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।